ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਆਟਵਾ ਨੇ ਆਪਣੇ ਖਰਚਿਆਂ ਨੂੰ ਉਮਰ ਦੇ ਸਮੂਹ ਵਿੱਚ ਵੰਡਣ ਦੀ ਚੋਣ ਕਿਵੇਂ ਕੀਤੀ, ਇਸ ਬਾਰੇ ਬਹਿਸ ਤੇਜ਼ ਹੋ ਰਹੀ ਹੈ, ਕਿਉਂਕਿ ਬਲਾਕ ਕਿਊਬੈਕਸ ਲਿਬਰਲ ਘੱਟ ਗਿਣਤੀ ਸਰਕਾਰ ਨੂੰ ਓਲਡ ਏਜ ਸਿਕਿਉਰਿਟੀ ਭੁਗਤਾਨਾਂ ਨੂੰ ਉਤਸ਼ਾਹਤ ਕਰਨ ਲਈ ਦਬਾਅ ਪਾ ਰਿਹਾ ਹੈ। ਬਲਾਕ ਲੀਡਰ ਏਵਸ ਨੇ ਮੰਗਲਵਾਰ ਨੂੰ ਇੱਕ ਮਤਾ ਪੇਸ਼ ਕੀਤਾ, ਜਿਸ ਵਿੱਚ ਮੰਗ ਕੀਤੀ ਗਈ ਹੈ ਕਿ ਸਰਕਾਰ ਅਜਿਹੇ ਕਾਨੂੰਨ ਦੇ ਨਾਲ ਅੱਗੇ ਵਧੇ ਜੋ 65 ਤੋਂ 74 ਸਾਲ ਦੀ ਉਮਰ ਦੇ ਬਜ਼ੁਰਗਾਂ ਲਈ OAS ਪੇ ਆਊਟ ਵਿੱਚ 10% ਵਾਧਾ ਕਰੇਗੀ। ਬਲਾਕ ਨੇ ਕਿਹਾ ਹੈ ਕਿ ਉਹ ਭਵਿੱਖ ਵਿੱਚ ਅਵਿਸ਼ਵਾਸ ਵੋਟਾਂ ਤੇ ਲਿਬਰਲ ਸਰਕਾਰ ਦਾ ਸਮਰਥਨ ਕਰਨਾ ਜਾਰੀ ਰੱਖੇਗਾ, ਜੇਕਰ ਇਸ ਮਹੀਨੇ ਦੇ ਅੰਤ ਤੋਂ ਪਹਿਲਾਂ ਇਸ ਨੂੰ OAS ਵਿੱਚ ਵਾਧਾ ਮਿਲਦਾ ਹੈ। ਇਹ ਸਪਲਾਈ ਪ੍ਰਤੀਬੰਧ ਖੇਤਰੀ ਸੈਕਟਰਾਂ ਵਿੱਚ ਮਜ਼ਬੂਤ ਵਪਾਰਕ ਸੁਰੱਖਿਆਵਾਂ ਵੀ ਚਾਹੁੰਦਾ ਹੈ। ਘੱਟ ਆਮਦਨ ਵਾਲੇ ਬਜ਼ੁਰਗਾਂ ਲਈ OAS ਅਤੇ guaranteed income supplement GIS ਸਮੇਤ ਬਜ਼ੁਰਗਾਂ ਲਈ ਲਾਭ ਪਹਿਲਾਂ ਹੀ ਸੰਘੀ ਬਜਟ ਦਾ ਸਭ ਤੋਂ ਵੱਡਾ ਤੇ ਤੇਜ਼ੀ ਨਾਲ ਵਧਣ ਵਾਲਾ ਹਿੱਸਾ ਬਣਦੇ ਨੇ। ਬਜ਼ੁਰਗ ਲਾਭਾਂ ਦੀ ਲਾਗਤ ਇਸ ਸਾਲ 80 ਬਿਲੀਅਨ ਡਾਲਰ ਤੋਂ ਵੱਧ ਕੇ 2028 ਤੇ 29 ਤੱਕ 100 ਬਿਲੀਅਨ ਡਾਲਰ ਸਾਲਾਨਾ ਹੋਣ ਦਾ ਅਨੁਮਾਨ ਹੈ, ਜੋ ਇੱਕ ਅਜਿਹਾ ਅੰਕੜਾ ਇਸ ਪ੍ਰਸਤਾਵਿਤ 10% ਵਾਧੇ ਨੂੰ ਧਿਆਨ ਵਿੱਚ ਨਹੀਂ ਰੱਖਦਾ। ਅਤੇ ਫੈਡਰਲ ਸਰਕਾਰ ਪਹਿਲਾਂ ਹੀ ਹੋਰ ਵੱਡੇ ਪ੍ਰੋਗਰਾਮਾਂ ਦੀ ਬਜਾਏ ਬਜ਼ੁਰਗਾਂ ਦੇ ਲਾਭ ਜ਼ਿਆਦਾ ਖਰਚਦੀ ਹੈ, ਜੋ ਗੈਰ ਅਨੁਪਾਤਕ ਤੌਰ ਤੇ ਨੌਜਵਾਨਾਂ ਨੂੰ ਲਾਭ ਪਹੁੰਚਾਉਂਦੇ ਨੇ, ਜਿਵੇਂ ਕਿ ਰੁਜ਼ਗਾਰ ਬੀਮਾ EI dollar 26.6 billion, Canadian child benefit ਦੇ ਵਿੱਚ 28.1 ਬਿਲੀਅਨ ਡਾਲਰ ਤੇ ਨੈਸ਼ਨਲ ਚਾਈਲਡ ਕੇਅਰ ਪ੍ਰੋਗਰਾਮ ਦੇ ਵਿੱਚ 6.6 ਬਿਲੀਅਨ ਡਾਲਰ। ਵਾਸਤਵ ਵਿੱਚ ਸਾਰੇ ਸੰਘੀ ਪ੍ਰੋਗਰਾਮ ਖਰਚਿਆਂ ਦਾ ਲਗਭਗ 17% ਬਜ਼ੁਰਗਾਂ ਨੂੰ ਜਾਂਦਾ ਹੈ। ਆਟਵਾ ਸਿਹਤ ਦੇਖ-ਰੇਖ 52 ਬਿਲੀਅਨ ਡਾਲਰ ਲਈ ਫੰਡ ਦੇਣ ਲਈ ਸਰਕਾਰ ਦੂਜੇ ਪੱਧਰਾਂ ਨਾਲੋਂ ਸਿੱਧੇ ਤੌਰ ਤੇ ਬਜ਼ੁਰਗਾਂ ਨੂੰ ਵਧੇਰੇ ਟ੍ਰਾਂਸਫਰ ਕਰਦੀ ਹੈ। Canada ਪੈਨਸ਼ਨ ਪਲਾਨ CPP ਨੂੰ ਕਰਮਚਾਰੀਆਂ ਅਤੇ ਰੁਜ਼ਗਾਰਦਾਤਾਵਾਂ ਦੇ ਯੋਗਦਾਨ ਦੁਆਰਾ ਫੰਡ ਕੀਤੀ ਗਈ ਹੈ ਅਤੇ ਦੂਜੇ ਦੋ ਸੰਘੀ ਰਿਟਾਇਰਮੈਂਟ ਲਾਭਾਂ ਵਾਂਗ ਆਮ ਟੈਕਸ ਮਾਲੀਏ ਦੁਆਰਾ। ਤੇ ਪਾਰਲੀਮੈਂਟ ਬਜਟ ਆਫੀਸਰ ਨੇ ਕਿਹਾ ਹੈ ਕਿ ਬਲਾਕ ਦੇ ਪ੍ਰਸਤਾਵ OAS ਵਾਧੇ ਨਾਲ ਅਗਲੇ 5 ਸਾਲਾਂ ਵਿੱਚ 16 ਬਿਲੀਅਨ ਡਾਲਰ ਦੀ ਲਾਗਤ ਆਵੇਗੀ। ਇਹ ਖਰਚ ਇੱਕ ਰਾਸ਼ਟਰੀ ਕਰਜ਼ੇ ਵਿੱਚ ਵਾਧਾ ਕਰੇਗਾ ਜੋ ਹੁਣ ਤੱਕ 1.2 ਟ੍ਰਿਲੀਅਨ ਤੋਂ ਵੱਧ ਹੈ। ਉਸ ਸਾਰੇ ਕਰਜ਼ੇ ਨੂੰ ਵਿੱਤ ਦੇਣ ਦੀ ਲਾਗਤ ਇਸ ਸਾਲ ਲਗਭਗ 54 ਬਿਲੀਅਨ ਡਾਲਰ ਆਉਂਦੀ ਹੈ।
ਵਾਤਾਵਰਣ ਮੰਤਰੀ ਸਟੀਵਨ ਗਿਲਬੋਰਟ ਨੇ ਮੰਗਲਵਾਰ ਨੂੰ ਪੱਤਰਕਾਰਾਂ ਨੂੰ ਇਹ ਗੱਲ ਦੱਸੀ ਹੈ ਕਿ ਸਾਨੂੰ ਅਜਿਹੀ ਕਿਸੇ ਚੀਜ਼ ਦੇ ਅੰਦਰ ਪੀੜ੍ਹੀ ਪ੍ਰਭਾਵਾਂ ਨੂੰ ਦੇਖਣਾ ਹੋਵੇਗਾ। ਇਹ ਬਹੁਤ ਸਾਰਾ ਪੈਸਾ, ਇਹ ਮਾਮੂਲੀ ਨਹੀਂ, ਇਸ ਲਈ ਸਾਨੂੰ ਇਸ ਨੂੰ ਬਹੁਤ ਧਿਆਨ ਨਾਲ ਦੇਖਣਾ ਚਾਹੀਦਾ। ਵਾਤਾਵਰਣ ਮੰਤਰੀ ਸਟੀਵਨ ਗਿਲਬੋਰਟ ਨੇ ਮੰਗਲਵਾਰ ਨੂੰ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਕਿ ਸਮਾਜ ਵਿੱਚ ਬਜ਼ੁਰਗ ਲੋਕ ਨੇ ਤੇ ਜਿਨ੍ਹਾਂ ਨੂੰ ਇਸ ਸਮੇਂ ਸਭ ਤੋਂ ਵੱਧ ਜ਼ਰੂਰਤ ਹੈ। ਅਸੀਂ ਦੇਖਦੇ ਹਾਂ ਕਿ ਇਸ ਸਮੇਂ ਨੌਜਵਾਨਾਂ ਨੂੰ ਕਿੰਨੀ ਮੁਸ਼ਕਲਾਂ ਆ ਰਹੀਆਂ ਨੇ, ਪਰ ਇਹ ਇੱਕ ਚਰਚਾ ਜੋ ਹੋਣੀ ਚਾਹੀਦੀ ਹੈ। ਉਸ ਨੇ ਫ੍ਰੈਂਚ ਵਿੱਚ ਇਹ ਸਭ ਗੱਲਬਾਤ ਵੀ ਕੀਤੀ। ਲਿਬਰਲ ਸਰਕਾਰ ਨੇ ਇਹ ਨਹੀਂ ਕਿਹਾ ਕਿ ਉਹ ਅਜੇ ਇਸ ਪ੍ਰਸਤਾਵ ਤੇ ਵੋਟ ਕਿਵੇਂ ਪਾਵੇਗੀ। ਪ੍ਰਧਾਨ ਮੰਤਰੀ justin trudeau ਦੇ ਕੈਬਨਿਟ ਮੰਤਰੀ ਇਸ ਦੇ ਬਜਾਏ ਸਰਕਾਰ ਦੇ ਨਵੇਂ ਦੰਦਾਂ ਦੀ ਦੇਖਭਾਲ ਅਤੇ ਆਉਣ ਵਾਲੇ ਫਾਰਮਾ ਕੇਅਰ ਪ੍ਰੋਗਰਾਮਾਂ ਦਾ ਸਬੂਤ ਦੇ ਰਹੇ ਨੇ, ਕਿਉਂਕਿ ਉਹ ਬਜ਼ੁਰਗਾਂ ਦੀ ਮਦਦ ਕਰਨ ਵਿੱਚ ਵਚਨਬੱਧ ਨੇ। ਪਬਲਿਕ ਸਰਵਿਸ ਮੰਤਰੀ ਜੀਨ ਯਿਵਸ ਡੁਕਲੋਸ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ। ਅਸੀਂ 2015 ਤੋਂ ਕਈ ਤਰੀਕਿਆਂ ਨਾਲ ਬਜ਼ੁਰਗਾਂ ਦੀ ਮਹੱਤਤਾ ਨੂੰ ਤੌਰ ਤੇ ਬਜ਼ੁਰਗਾਂ ਨੂੰ ਜਿੱਥੇ ਜ਼ਿਆਦਾ ਸਮਰਥਨ ਕਰ ਰਹੇ ਹਾਂ। ਅਸੀਂ ਇਸ ਭਿਆਨਕ ਨੀਤੀ ਨੂੰ ਬਦਲ ਦਿੱਤਾ ਜਿਸ ਦਾ ਐਲਾਨ ਸਟੀਫਨ ਹਾਰਪਰ ਨੇ ਕੀਤਾ ਸੀ। ਉਸ ਨੇ ਰਿਟਾਇਰਮੈਂਟ ਦੀ ਉਮਰ ਨੂੰ 67 ਤੱਕ ਵਧਾਉਣ ਦੀ ਪਿਛਲੀ ਕੰਜ਼ਰਵੇਟਿਵ ਵਚਨਬੱਧਤਾ ਦਾ ਹਵਾਲਾ ਦਿੰਦੇ ਹੋਏ ਗੱਲ ਆਖੀ ਹੈ। ਇਹ ਕਹਿਣ ਤੋਂ ਇਨਕਾਰ ਕਰਦੇ ਹੋਏ ਕਿ ਕੈਬਨਿਟ ਕਿਵੇਂ ਵੋਟ ਪਾਵੇਗੀ, ਡਕਲੋਸ ਨੇ ਬਲਾਕ ਪਹਿਲਕਦਮੀ ਦੀ ਗੱਲ ਕੀਤੀ। ਬਲਾਕ ਦਾ ਬਿੱਲ ਭਾਵੇਂ ਕਿੰਨਾ ਵੀ ਨੇਕ ਇਰਾਦਾ ਹੋਵੇ, ਸਭ ਤੋਂ ਕਮਜ਼ੋਰ ਬਜ਼ੁਰਗਾਂ ਦੀ ਮਦਦ ਨਹੀਂ ਕਰ ਰਿਹਾ। ਉਸਨੇ ਕਿਹਾ ਕਿ ਇਕੱਲੇ ਘੱਟ ਆਮਦਨੀ ਵਾਲੇ ਬਜ਼ੁਰਗ ਨੂੰ ਇੱਕ ਜੋੜੇ ਨੂੰ ਅਮੀਰ ਬਜ਼ੁਰਗ ਨਾਲੋਂ ਘੱਟ ਫਾਇਦਾ ਹੁੰਦਾ, ਇਹ ਉਸ ਦੇ ਬਿੱਲ ਦੀ ਇੱਕ ਮਹੱਤਵਪੂਰਨ ਖਾਮੀ ਹੈ। 2019 ਦੇ ਸਟੈਟਿਸਟਿਕਸ canada ਦੇ ਅੰਕੜਿਆਂ ਦਰਸਾਉਂਦੇ ਨੇ ਕਿ 65 ਸਾਲ ਦੀ ਉਮਰ ਤੇ ਇਸ ਤੋਂ ਵੱਧ ਉਮਰ ਦੇ ਲੋਕ ਪਹਿਲਾਂ ਹੀ ਦੇਸ਼ ਦੇ ਸਭ ਤੋਂ ਅਮੀਰ ਲੋਕਾਂ ਦੇ ਵਿੱਚੋਂ ਇੱਕ ਨੇ, ਜਿਨ੍ਹਾਂ ਦੀ ਔਸਤਨ ਸੰਪਤੀ $543,200 ਹੈ, ਜਦਕਿ 35 ਤੋਂ 44 ਸਾਲ ਦੀ ਉਮਰ ਦੇ ਲੋਕਾਂ ਦੀ $234,400 ਹੈ। ਤੇ 2022 ਦੇ ਸਟੈਟਿਸਟਿਕਸ canada ਦੇ ਅੰਕੜਿਆਂ ਦੇ ਅਨੁਸਾਰ 65 ਸਾਲ ਤੋਂ ਵੱਧ ਉਮਰ ਦੇ ਲੋਕਾਂ ਨੂੰ ਵੀ ਘੱਟ ਆਮਦਨ ਸਮਝੇ ਜਾਣ ਦੀ ਸੰਭਾਵਨਾ ਘੱਟ ਹੈ। ਵਾਸਤਵ ਦੇ ਵਿੱਚ ਬਜ਼ੁਰਗਾਂ ਦੇ ਅੰਦਰ ਉਮਰ ਸਮੂਹਾਂ ਵਿੱਚ ਸਭ ਤੋਂ ਘੱਟ ਗਰੀਬੀ ਦਰ ਹੈ। ਅੰਕੜੇ ਦਰਸਾਉਂਦੇ ਨੇ ਕਿ 18 ਤੋਂ 64 ਸਾਲ ਦੀ ਉਮਰ ਦੇ ਲਗਭਗ 11% ਲੋਕਾਂ ਨੂੰ ਘੱਟ ਆਮਦਨ ਵਜੋਂ ਸ਼੍ਰੇਣੀਬੱਧ ਕੀਤਾ ਗਿਆ, ਜਦੋਂ ਕਿ 65 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਲੋਕਾਂ ਲਈ ਸਿਰਫ 6% ਹੈ।
ਲਿਬਰਲ ਸਰਕਾਰ ਦਾ ਆਖਰੀ ਬਜਟ ਹਰ ਪੀੜ੍ਹੀ ਲਈ ਨਿਰਪੱਖਤਾ ਸਿਰਲੇਖ ਹਜ਼ਾਰਾਂ ਸਾਲਾਂ ਅਤੇ ਪੀੜ੍ਹੀ ਦੇ ਜ਼ੈਡ ਵੋਟਰਾਂ ਨੂੰ ਅਪੀਲ ਕਰਨ ਲਈ ਤਿਆਰ ਕੀਤਾ ਗਿਆ, ਜੋ ਘਰਾਂ ਦੀਆਂ ਕੀਮਤਾਂ ਵਿੱਚ ਲਗਾਤਾਰ ਵਾਧਾ ਹੋਣ ਪਿੱਛੇ ਰਹਿ ਰਹੇ ਮਹਿਸੂਸ ਕਰ ਰਹੇ ਨੇ। ਘਰਾਂ ਦੀ ਕੀਮਤਾਂ ਵਿੱਚ ਵਾਧਾ ਘਰ ਦੇ ਮਾਲਕ ਬਜ਼ੁਰਗਾਂ ਲਈ ਚੰਗੀ ਖਬਰ ਹੈ, ਪਰ ਛੋਟੇ ਪਰਿਵਾਰ ਦੇ ਵਿੱਤ ਉੱਤੇ ਇੱਕ ਖਿੱਚ ਹੈ। ਉਸ ਬਜਟ ਦਾ ਕੇਂਦਰ ਇੱਕ ਰਿਹਾਇਸ਼ੀ ਪਹਿਲਕਦਮੀ ਹੈ, ਜਿਸ ਨਾਲ ਖਜ਼ਾਨੇ ਨੂੰ OAS ਜਾਂ ਫਿਰ GIS ਤੇ ਸਾਲਾਨਾ ਖਰਚ ਕੀਤੇ ਜਾਣ ਵਾਲੇ ਖਰਚੇ ਦਾ ਇੱਕ ਹਿੱਸਾ ਖਰਚ ਕਰਨਾ ਪਵੇਗਾ। ਬੈਲਚੇਟ ਨੇ ਕਿਹਾ ਹੈ ਕਿ ਬਜ਼ੁਰਗ ਆਪਣੀ ਖਰੀਦ ਸ਼ਕਤੀ ਵਿੱਚ ਮਹੱਤਵਪੂਰਨ ਵਾਧੇ ਦੇ ਹੱਕਦਾਰ ਹਨ, ਕਿਉਂਕਿ ਉਹਨਾਂ ਨੇ ਸਾਬਿਤ ਤੌਰ ਤੇ ਕਿਊਬਕ ਅਤੇ ਖੁਸ਼ਹਾਲੀ ਤੇ ਨਿਰਮਾਣ ਕੀਤਾ। ਅਸੀਂ ਇਹ ਸਭ ਜਾਣਦੇ ਤੇ ਇਸ ਦਾ ਆਨੰਦ ਵੀ ਮਾਣ ਰਹੇ ਹਾਂ। ਉਹਨਾਂ ਨੇ ਕਿਹਾ ਕਿ ਉਸ ਦੀ ਜ਼ਿੰਦਗੀ ਵਿੱਚ ਨੌਜਵਾਨ ਵਧੀਆ ਕੰਮ ਕਰ ਰਹੇ ਨੇ, ਉਹਨਾਂ ਦਾ ਜੀਵਨ ਪੱਧਰ ਹੈ ਜਿਸ ਦੀ ਅਸੀਂ ਕਲਪਨਾ ਨਹੀਂ ਕਰ ਸਕਦੇ ਸੀ ਅਤੇ ਮੈਂ ਇਸ ਬਾਰੇ ਬਹੁਤ ਜ਼ਿਆਦਾ ਖੁਸ਼ ਹਾਂ। ਉਸਨੇ ਮੰਗਲਵਾਰ ਨੂੰ ਆਪਣੇ ਪ੍ਰਸਤਾਵ ਤੇ ਬਹਿਸ ਦੌਰਾਨ ਫਰਾਂਸੀਸੀ ਨੂੰ ਇਹ ਕਿਹਾ, ਮੈਂ ਸੋਚਦਾ ਹਾਂ ਕਿ ਜਿਨ੍ਹਾਂ ਨੇ ਇਸ ਸੰਸਾਰ ਨੂੰ ਉਹਨਾਂ ਲਈ ਤਿਆਰ ਕੀਤਾ ਹੈ, ਉਹਨਾਂ ਨੂੰ ਅਜਿਹਾ ਕਰਨ ਲਈ ਇੱਕ ਢੁਕਵਾਂ ਇਲਾਜ ਕੀਤਾ ਜਾਣਾ ਚਾਹੀਦਾ ਹੈ। ਬੈਲਚੇਟ ਨੇ ਕਿਹਾ ਹੈ ਕਿ ਲਿਬਰਲ ਸਰਕਾਰ 2022 ਵਿੱਚ 75 ਸਾਲ ਅਤੇ ਇਸ ਤੋਂ ਵੱਧ ਉਮਰ ਦੇ ਲੋਕਾਂ ਲਈ OAS ਅਦਾਇਗੀਆਂ ਵਿੱਚ ਵਾਧਾ ਕਰਨ ਦੇ ਕਦਮ ਨੇ ਭੇਦਭਾਵ ਦਾ ਇੱਕ ਰੂਪ ਲਿਆ, ਕਿਉਂਕਿ ਨੌਜਵਾਨ ਯੋਗ ਬਜ਼ੁਰਗਾਂ ਨੂੰ ਘੱਟ ਦਿੰਦਾ ਹੈ। ਬਲਾਕ ਦੇ VOTING ਦੇ ਆਧਾਰ ਤੇ ਮੌਂਟਰੀਅਲ ਤੇ ਕਿਊਬਕ ਸਿਟੀ ਤੋਂ ਬਾਹਰ ਛੋਟੀ ਆਬਾਦੀ ਕੇਂਦਰਾਂ ਵਿੱਚ ਬਜ਼ੁਰਗ ਜ਼ਿਆਦਾਤਰ ਰਹਿੰਦੇ ਨੇ। ਇਹ ਬਜ਼ੁਰਗ ਇੱਕ ਮਹੱਤਵਪੂਰਨ ਲਾਭ ਪ੍ਰਾਪਤ ਕਰਨ ਦਾ ਇੱਕ ਵੱਡਾ ਮੌਕਾ ਹੈ। ਤੇ ਬੈਚਲੇਟ ਨੇ ਕਿਹਾ ਹੈ ਕਿ ਜੇ ਸਰਕਾਰ ਸਾਡੀ ਬੇਨਤੀ ਨੂੰ ਸਵੀਕਾਰ ਨਹੀਂ ਕਰਦੀ ਤਾਂ ਉਹ ਲੱਖਾਂ ਕੈਨੇਡੀਅਨ ਅਤੇ ਕਿਊਬਿਕਾਂ ਲਈ ਮਦਦਗਾਰ ਨਹੀਂ ਬਣਨਾ ਚਾਹੁੰਦੇ। ਤੇ ਉੱਥੇ ਦੱਸ ਦਈਏ ਕਿ ਜਨਰੇਸ਼ਨ ਸੀਵਰਸ ਨੌਜਵਾਨਾਂ ਲਈ ਵਕਾਲਤ ਨੇ ਇਹ ਗੱਲ ਆਖੀ ਹੈ ਕਿ ਜੇ ਬਲਾਕ ਆਪਣਾ ਰਾਹ ਬਣਾਉਂਦੇ ਨੇ ਤਾਂ ਨੌਜਵਾਨ ਕੈਨੇਡੀਅਨ ਬੂਮਰਸ ਦੇ OAS ਲਾਭਾਂ ਲਈ ਹੋਰ ਵੀ ਟੈਕਸ ਅਦਾ ਕਰਨ ਦੇ ਤੇ ਹੋਣਗੇ। ਇਹ ਗੱਲ ਗਲਤ ਹੈ ਕਿਉਂਕਿ ਨੌਜਵਾਨ ਲੋਕ ਪਹਿਲਾਂ ਹੀ ਉੱਚ ਰਿਹਾਇਸ਼ੀ ਲਾਗਤਾਂ ਤੇ ਵੱਡੇ ਵਿਦਿਆਰਥੀ ਕਰਜ਼ਿਆਂ ਤੇ ਮੌਸਮ ਦੇ ਨਾਲ ਸੰਬੰਧਿਤ ਕੁਦਰਤੀ ਆਫਤਾਂ ਜੁੜੇ ਭਵਿੱਖ ਦੇ ਖਰਚਿਆਂ ਦੇ ਨਾਲ ਜੂਝ ਰਹੇ ਨੇ। ਬਲਾਕ ਦੁਆਰਾ ਬੰਧਕ ਬਣਾਏ ਜਾਣ ਦੇ ਬਜਾਏ ਆਟਵਾ ਨੂੰ ਬਿਹਤਰ ਟੀਚੇ ਲਾਭਾਂ ਲਈ OAS ਦੀ ਆਧੁਨਿਕੀਕਰਨ ਕਰਕੇ ਆਰਥਿਕ ਤੌਰ ਤੇ ਅਸੁਰੱਖਿਅਤ ਸੇਵਾ ਮੁਕਤ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ। ਇਹ ਮੁਲਾਂਕਣ ਅਮੀਰ ਬੂਮਰਸ ਨੂੰ ਆਪਣੀ ਪੀੜ੍ਹੀ ਦੇ ਆਮਦਨੀ ਲੋੜਾਂ ਵਿੱਚ ਵੱਧ ਯੋਗਦਾਨ ਪਾਉਣ ਲਈ ਕਹੇਗਾ, ਨਾ ਕਿ ਉਹਨਾਂ ਦੀ ਔਲਾਦ ਦੇ ਖਰਚੇ ਦੇ ਲਈ। ਗਰੁੱਪ ਸੰਸਥਾਪਕ ਪਾਲ ਕੈਸ਼ੋ ਨੇ ਹਾਲ ਹੀ ਵਿੱਚ ਇੱਕ ਓਪਨ ਐਡ ਵਿੱਚ ਇਹ ਗੱਲ ਆਖੀ ਹੈ। ਇਹ ਕਹਿਣ ਤੋਂ ਇਨਕਾਰ ਕਰਦੇ ਹੋਏ ਕਿ ਲਿਬਰਲ ਕਾਕਸ ਕਿਵੇਂ ਵੋਟ ਕਰੇਗਾ, ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਕਿਹਾ ਹੈ ਕਿ ਉਹ ਖਦਸ਼ਿਆਂ ਤੇ ਵਿਸ਼ਲੇਸ਼ਣ ਅਤੇ ਉਹਨਾਂ ਦੀਆਂ ਚਿੰਤਾਵਾਂ ਨੂੰ ਗੰਭੀਰਤਾ ਦੇ ਨਾਲ ਲੈਂਦੀ ਹੈ। ਕੈਵਨ ਪੇਜ ਇੱਕ ਸਾਬਕਾ PBO federal ਸਰਕਾਰ ਦੇ ਵਿੱਤ ਦਾ ਮਾਹਰ ਹੈ ਅਤੇ Institute of Fiscal Study and Democracy ਦਾ ਸੰਸਥਾਪਕ ਹੈ। ਉਸਨੇ ਕਿਹਾ ਕਿ ਇਹ ਸੁਝਾਅ ਦੇਣ ਲਈ ਅੰਕੜੇ ਨੇ ਕਿ ਕੁਝ ਬਜ਼ੁਰਗਾਂ ਦੀ ਮਦਦ ਦੀ ਉਹਨਾਂ ਨੂੰ ਜਿੱਥੇ ਜ਼ਰੂਰਤ ਹੈ, ਕਿਉਂਕਿ ਉਹਨਾਂ ਦੀ ਆਮਦਨੀ ਦੂਜੇ ਸਮੂਹਾਂ ਤੋਂ ਪਛੜ ਰਹੀ ਹੈ, ਪਰ ਉਸਨੇ ਬਲਾਕ ਦੇ ਪ੍ਰਸਤਾਵ ਬਾਰੇ ਕੁਝ ਲਾਲ ਝੰਡਿਆਂ ਨੂੰ ਉਠਾਇਆ। ਮੈਂ ਉਹਨਾਂ ਬਜ਼ੁਰਗਾਂ ਦੇ ਨਾਲ ਹਮਦਰਦੀ ਕਰ ਸਕਦਾ ਜੋ ਕਿਫਾਇਤੀ ਚੁਣੌਤੀਆਂ ਦੇ ਨਾਲ ਜੂਝ ਰਹੇ ਨੇ। ਮੈਂ ਸਮਾਜਿਕ ਤਬਾਦਲੇ ਲਈ ਘਾਟੇ ਵਿੱਤ ਨੂੰ ਵਧਾਉਣ ਦੀ ਤਰਵੀਜ ਕਰਨ ਵਾਲੇ ਸਿਆਸੀ ਨੇਤਾਵਾਂ ਦੇ ਨਾਲ ਹਮਦਰਦੀ ਨਹੀਂ ਰੱਖਦਾ। ਬਾਅਦ ਵਿੱਚ ਨੌਜਵਾਨ ਅਤੇ ਆਉਣ ਵਾਲੀ ਪੀੜ੍ਹੀ ਲਈ ਉਚਿਤ ਨਹੀਂ ਹੈ। ਉਸਨੇ CBC news ਦੇ ਨਾਲ ਜਿੱਥੇ ਖਾਸ ਗੱਲਬਾਤ ਕੀਤੀ, ਇਸ ਨੇ ਕਿਹਾ ਕਿ ਇੱਕ ਅਮੀਰ OAS ਵਰਗੀ ਚੀਜ਼ਾਂ ਨੂੰ ਫੰਡ ਦੇਣ ਲਈ ਵਧੇਰੇ ਕਰਜ਼ਾ ਲੈਣਾ ਵਿੱਤੀ ਜ਼ਿੰਮੇਵਾਰੀ ਅਤੇ ਅੰਤਰ ਪੀੜ੍ਹੀ ਨਿਰਪੱਖਤਾ ਦੇ ਨਜ਼ਰੀਏ ਤੋਂ ਚੰਗੀ ਨਹੀਂ ਹੈ, ਮੌਜੂਦਾ ਆਰਥਿਕਤਾ ਮਾਹੌਲ ਵਿੱਚ ਕਦੇ ਨਹੀਂ ਹੈ। ਪੇਜ ਨੇ ਕਿਹਾ ਕਿ ਜੇਕਰ ਵਿਰੋਧੀ ਸਿਆਸੀ ਪਾਰਟੀਆਂ ਮੌਜੂਦਾ ਘੱਟ ਗਿਣਤੀ ਸੰਸਦ ਵਿੱਚ ਅਮੀਰ ਸਮਾਜਿਕ ਪ੍ਰੋਗਰਾਮਾਂ ਦਾ ਪ੍ਰਸਤਾਵ ਕਰਨਾ ਚਾਹੁੰਦੀਆਂ ਨੇ, ਤਾਂ ਉਹਨਾਂ ਨੂੰ ਖਰਚੇ ਦੀ ਬਚਤ ਜਾਂ ਟੈਕਸ ਵਧਾਉਣ ਤੇ ਪ੍ਰਸਤਾਵ ਤੇ ਵਿਚਾਰ ਕਰ ਲੈਣਾ ਚਾਹੀਦਾ ਹੈ। ਪੇਜ ਨੇ ਕਿਹਾ ਕਿ ਇੱਕ ਦਾਦਾ ਹੋਣ ਦੇ ਨਾਤੇ ਉਹ ਫੈਡਰਲ ਸਰਕਾਰ ਨੂੰ ਸਾਡੀ ਨੌਜਵਾਨਾਂ ਅਤੇ ਆਉਣ ਵਾਲੀ ਪੀੜ੍ਹੀਆਂ ਨੂੰ ਦਰਪੇਸ਼ ਚੁਣੌਤੀਆਂ ਵੱਲ ਆਪਣੀ ਨੀਤੀਆਂ ਦਾ ਧਿਆਨ ਕੇਂਦਰਿਤ ਕਰਨਾ ਚਾਹੁੰਦੇ ਨੇ। ਪਰ ਬੈਲਚੇਟ ਨੇ ਕਿਹਾ ਹੈ ਕਿ ਉਸ ਦੀ ਪਾਰਟੀ ਇਸ ਦੇ ਪ੍ਰਸਤਾਵ ਵਿੱਚ ਕਿਸੇ ਵੀ ਸੰਭਵੀ ਸੁਧਾਰ ਲਈ ਖੁੱਲ੍ਹੀ ਹੈ। ਬੈਚਲੇਟ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਇਹ ਗੱਲ ਆਖੀ ਹੈ ਕਿ ਗੱਲਬਾਤ ਕਰਨ ਲਈ ਕੁਝ ਵੀ ਨਹੀਂ ਹੈ, ਤੁਸੀਂ ਇਹ 29 ਅਕਤੂਬਰ ਤੋਂ ਪਹਿਲਾਂ ਕਰੋ ਜਾਂ ਅਸੀਂ ਸਰਕਾਰ ਨੂੰ ਡੇਗਣ ਲਈ ਹੋਰ ਵਿਰੋਧੀ ਪਾਰਟੀ ਨਾਲ ਗੱਲਬਾਤ ਕਰਾਂਗੇ। ਕੁਝ ਵੀ ਚਲਾਕੀ ਕਰਨ ਦੀ ਕੋਈ ਥਾਂ ਬਿਲਕੁਲ ਵੀ ਨਹੀਂ ਹੈ। ਬਲਾਕ ਦੇ ਪੈਨਸ਼ਨ ਕਾਨੂੰਨ ਨੂੰ ਕਾਨੂੰਨ ਬਣਾਉਣ ਲਈ ਲਿਬਰਲ ਸਰਕਾਰ ਨੂੰ ਇੱਕ ਸ਼ਾਹੀ ਸਿਫਾਰਿਸ਼ ਦੇਣੀ ਪਵੇਗੀ, ਕਿਉਂਕਿ ਇੱਕ ਪ੍ਰਾਈਵੇਟ ਮੈਂਬਰ ਦਾ ਬਿੱਲ ਆਟਵਾ ਨੂੰ ਕੈਬਨਿਟ ਤੋਂ ਪ੍ਰਵਾਨਗੀ ਤੋਂ ਬਿਨਾਂ ਹੋਰ ਪੈਸਾ ਖਰਚਣ ਦੀ ਮਜਬੂਰ ਨਹੀਂ ਕਰ ਸਕਦਾ। ਬਲਾਕ ਦਾ ਮੰਗਲਵਾਰ ਨੂੰ ਮਤਾ ਸਰਕਾਰ ਨੂੰ ਉਸ ਸਿਫਾਰਿਸ਼ ਨੂੰ ਪੇਸ਼ ਕਰਨ ਲਈ ਮਜਬੂਰ ਕਰਨ ਦੀ ਕੋਸ਼ਿਸ਼ ਹੈ ਤਾਂ ਜੋ ਪੈਨਸ਼ਨ ਕਾਨੂੰਨ ਸੰਸਦ ਰਾਹੀਂ ਜਾ ਸਕੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੇ ਤਮਾਮ ਖਬਰਾਂ ਦੇਖਣ ਤੇ ਸੁਣਨ ਵਾਸਤੇ ਬਣੇ ਰਹੋ aaj news wala ਦੇ ਨਾਲ।